ਨਿੰਦਿਆ ਕੀ ਹੈ? ਨਿੰਦਿਆ ਜਿਵੇਂ ਇੱਕ ਬਿਮਾਰ ਬੰਦਾ ਮੰਜੇ 'ਤੇ ਪਿਆ ਹੋਵੇ, ਉਸਦੇ ਵਿਰੋਧੀ ਦੀ ਗੱਲ ਨਿੰਦਿਆ ਹੋਵੇ, ਉਹ ਮੰਜੇ ਤੋਂ ਉੱਠ ਖੜ੍ਹਦਾ ਹੈ। ਓਨੀ ਡਾਕਟਰ ਦੀ ਦਵਾਈ, ਇੰਜੈਕਸ਼ਨ ਕੰਮ ਨਹੀਂ ਕਰਦਾ ਜਿੰਨੀ ਉਸਦੇ ਦੁਸ਼ਮਣ ਦੀ, ਵਿਰੋਧੀ ਦੀ ਨਿੰਦਿਆ ਸੁਣ ਕੇ ਉਹ ਮੰਜੇ ਤੋਂ ਉੱਠ ਖੜ੍ਹਦਾ ਹੈ, ਪਾਵਰ ਮਿਲਦੀ ਹੈ। ਨਿੰਦਿਆ, ਸੱਚ ਨੂੰ ਸੱਚ ਕਹਿਣਾ, ਇਹ ਨਿੰਦਿਆ ਹੈ? ਨਹੀਂ। ਸੱਚ ਨੂੰ ਈਰਖਾ ਦੇ ਦਵੈਸ਼ ਦੇ ਵਿੱਚ ਬੋਲਣਾ, ਇਹ ਨਿੰਦਿਆ ਹੈ। ਜੇ ਕਿਸੇ ਬੰਦੇ ਦੇ ਚੰਗੇ ਗੁਣਾਂ ਨੂੰ ਈਰਖਾ ਕਰਕੇ ਦਵੈਸ਼ ਅਧੀਨ ਤੋਹਮਤਬਾਜ਼ੀ ਕਰਨੀ, ਉਸ ਨੂੰ ਸਮਾਜ ਦੇ ਵਿੱਚ ਨੀਵਾਂ ਦਿਖਾਉਣਾ, ਇਸ ਨੂੰ ਨਿੰਦਿਆ ਕਹਿੰਦੇ ਨੇ। ਜਿਸ ਬਾਣੀ ਵਿੱਚ ਵੀ ਆਖਿਆ ਹੈ, ਨੌਵੇਂ ਪਾਤਸ਼ਾਹ ਜੀ ਦਾ ਬਚਨ ਹੈ ਨਾ, ਮਨ ਰੇ ਕੌਣ ਕੁਮਤਿ ਤੈਂ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ ਕੀਨੀ। ਤੂੰ ਇਸ ਪਰ ਦਾਰਾ ਨਿੰਦਿਆ ਦੇ ਰਸ ਵਿੱਚ ਫਸਿਆ ਹੋਇਆ ਹੈ, ਤੂੰ ਰਾਮ ਦੀ ਭਗਤੀ ਨਹੀਂ ਕਰ ਸਕਦਾ। ਜਿਵੇਂ ਕੈਂਸਰ ਦਾ ਇੱਕ ਛੋਟਾ ਜਿਹਾ ਸੈੱਲ ਸਾਰੇ ਸਰੀਰ ਨੂੰ ਬਿਮਾਰ ਖਤਮ ਕਰ ਸਕਦਾ ਨਾ, ਉਵੇਂ ਇਹ ਨਿੰਦਿਆ ਤੇਰੇ ਅੰਦਰਲੀ ਰਾਮ ਦੀ ਭਗਤੀ ਨੂੰ ਨਾਸ ਕਰ ਦਿੰਦੀ ਹੈ। ਇੱਕ ਦੂਸਰੀ ਨਿੰਦਿਆ ਵੀ ਹੁੰਦੀ ਹੈ, ਜਿਵੇਂ ਆਪਣੇ ਵਿਰੋਧੀ ਦਾ ਨੁਕਸਾਨ ਹੋ ਜਾਣਾ, ਉਸ ਨੂੰ ਫੋਨ ਕਰਕੇ ਕਹਿਣਾ ਵੀ ਤੇਰੇ ਨਾਲ ਮਾੜਾ ਹੋਇਆ, ਇੱਦਾਂ ਹੋਇਆ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਅਤੇ ਮਨੋ ਮਨੀ ਖੁਸ਼ ਹੋਣਾ, ਮਨ ਵਿੱਚ ਵਿਚਾਰਨਾ ਬਹੁਤ ਵਧੀਆ ਹੋਇਆ, ਇਸ ਨੂੰ ਵੀ ਨਿੰਦਿਆ ਆਖਿਆ ਜਾਂਦਾ ਹੈ। ਵੀ ਆਪਣੇ ਵਿਰੋਧੀ ਦਾ, ਉਸਦੇ ਬੱਚੇ ਦਾ ਜਾਂ ਉਸਦਾ ਨੁਕਸਾਨ ਹੋ ਗਿਆ, ਉਹਨੂੰ ਦੇਖ ਕੇ ਖੁਸ਼ ਹੋਣਾ, ਇਹ ਨਿੰਦਿਆ ਦੇ ਵਿੱਚ ਹੀ ਆਉਂਦਾ ਸਾਧ ਸੰਗਤ ਜੀ। ਪਰ ਦਾਰਾ ਨਿੰਦਿਆ ਰਸ ਰਸਿਓ, ਰਾਮ ਭਗਤ ਨਹਿ ਕੀਨੀ। ਇਹ ਤੇਰਾ ਸਮਾਂ ਨਾ ਰਾਮ ਦੀ ਭਗਤੀ ਦਾ ਹੈ, ਤੂੰ ਇਸ ਨਿੰਦਿਆ ਦੇ ਰਸ ਤੋਂ ਬਚ ਭਾਈ।